ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਮੈਂ ਪਰਮਿੰਦਰਜੀਤ ਸਿੰਘ ਹਾਜ਼ਰ ਹਾਂ ਨਵੇਂ ਵੀਡੀਓ ਨਵੇਂ ਵੀਡੀਓ ਦੇ ਨਾਲ। ਸੋ ਅੱਜ ਦਾ ਜੋ ਸਾਡਾ ਵਿਸ਼ਾ ਹੈ, ਲੋਕਾਂ ਦੇ ਤਾਨੇ ਮਿਹਣਿਆਂ ਦੀ ਪਰਵਾਹ ਨਾ ਕਰੋ, ਬਲਕਿ ਉਹਨਾਂ ਨੂੰ ਸਹਾਰ ਲਵੋ ਤੇ ਅੱਗੇ ਵਧੋ। ਤਾਨੇ ਮਿਹਣੇ ਤੁਹਾਡੀ ਜ਼ਿੰਦਗੀ ਦਾ ਹਿੱਸਾ ਹਨ ਤੇ ਤੁਹਾਨੂੰ ਸ਼ਕਤੀ ਦਿੰਦੇ ਹਨ। ਜਿਨ੍ਹਾਂ ਲੋਕਾਂ ਨੇ ਤਾਨੇ ਮਿਹਣਿਆਂ ਦੀ ਪਰਵਾਹ ਨਹੀਂ ਕੀਤੀ, ਉਹ ਲੋਕ ਅਕਸਰ ਹੀ ਤੁਸੀਂ ਕਾਮਯਾਬੀ ਦੀਆਂ ਬੁਲੰਦੀਆਂ ਨੂੰ ਛੂੰਹਦੇ ਹੋਏ ਵੇਖੇ ਆ। ਤੁਹਾਡੀ ਜ਼ਿੰਦਗੀ ਦੇ ਵਿੱਚ ਬਹੁਤ ਜ਼ਿਆਦਾ ਸੰਘਰਸ਼ ਹੈ ਤਾਂ ਤੁਹਾਨੂੰ ਬਹੁਤ ਜ਼ਿਆਦਾ ਤਾਨੇ ਮਿਹਣੇ ਵੀ ਸਹਿਣੇ ਪੈਣਗੇ। ਅਕਸਰ ਹੀ ਉਹਨਾਂ ਲੋਕਾਂ ਨੂੰ ਤਾਨੇ ਮਿਹਣੇ ਮਿਲਦੇ ਹਨ ਜਿਹੜੇ ਸੰਘਰਸ਼ ਦੇ ਵਿੱਚ ਹਨ, ਜਿਹੜੇ ਸਟਰਗਲ ਦੇ ਵਿੱਚ ਹਨ। ਇਹ ਤਾਨੇ ਮਿਹਣੇ ਕੋਈ ਹੋਰ ਨਹੀਂ ਦਿੰਦਾ, ਕੋਈ ਆਂਢੀ ਗੁਆਂਢੀ ਨਹੀਂ ਦਿੰਦਾ। ਇਹ ਤਾਨੇ ਮਿਹਣੇ ਸਾਡੇ ਆਪਣੇ, ਜਿਨ੍ਹਾਂ ਨੇ ਸਾਨੂੰ ਜੰਮਿਆ ਹੁੰਦਾ, ਜੋ ਸਾਡੇ ਨਾਲ ਦੇ ਜੰਮੇ ਹੁੰਦੇ, ਸਾਡੇ ਆਪਣੇ ਭੈਣ ਭਰਾ, ਆਪਣੇ ਚਾਚੇ ਤਾਏ ਹੀ ਦਿੰਦੇ ਹਨ। ਅਕਸਰ ਹੀ ਮੈਂ ਦੇਖਿਆ ਹੈ ਕਿ ਬਹੁਤ ਸਾਰੇ ਲੋਕ ਤਾਨੇ ਮਿਹਣੇ ਦਾ ਰਿਪਲਾਈ ਦੇਣਾ ਸ਼ੁਰੂ ਕਰਦੇ ਹਨ, ਮਿਹਣੋ ਮਿਹਣੀ ਹੋ ਜਾਂਦੇ ਹਨ, ਤੂੰ ਐ ਨਹੀਂ, ਤੂੰ ਆਹ ਨਹੀਂ, ਤੂੰ ਐ ਨਹੀਂ, ਤੂੰ ਉਹ ਨਹੀਂ। ਸੋ ਜਿਹੜੇ ਲੋਕ ਤਾਨੇ ਮਿਹਣੇ ਦਾ ਰਿਪਲਾਈ ਦਿੰਦੇ ਹਨ, ਰਿਐਕਟ ਕਰਦੇ ਹਨ, ਉਹ ਜ਼ਿੰਦਗੀ ਵਿੱਚ ਕਦੇ ਵੀ ਅੱਗੇ ਨਹੀਂ ਵੱਧ ਪਾਉਂਦੇ। ਜੋ ਸਹੀ ਸਟਰਗਲਰ ਹੈ, ਜੋ ਸਹੀ ਸੰਘਰਸ਼ੀ ਹੈ, ਉਹ ਲੋਕਾਂ ਦੀ ਗੱਲ ਦੀ ਪਰਵਾਹ ਨਹੀਂ ਕਰਦਾ। ਲੋਕਾਂ ਦੀਆਂ ਗੱਲਾਂ ਨੂੰ, ਲੋਕਾਂ ਦੇ ਤਾਨੇ ਮਿਹਣਿਆਂ ਨੂੰ ਆਪਣੇ ਜੀਵਨ ਦਾ ਹਿੱਸਾ ਬਣਾਉਂਦਿਆਂ ਹੋਇਆਂ ਆਪਣੇ ਜੀਵਨ ਦੀ ਸ਼ਕਤੀ ਬਣਾਉਂਦਾ ਹੈ। ਸਿਆਣੇ ਕਹਿੰਦੇ ਹਨ ਕਿ ਲੋਕਾਂ ਦੇ ਮਾਰਿਆਂ ਹੋਇਆਂ ਵੱਟਿਆਂ ਦਾ, ਡਲਿਆਂ ਦਾ, ਇੱਟਾਂ ਦਾ ਜਵਾਬ ਨਾ ਦਿਓ, ਬਲਕਿ ਉਹਨਾਂ ਡਲਿਆਂ, ਇੱਟਾਂ, ਵੱਟਿਆਂ ਨੂੰ ਇਕੱਠੇ ਕਰਕੇ ਆਪਣੇ ਮਹਿਲ ਸਿਰਜੋ, ਆਪਣੇ ਘਰ ਬਣਾ ਲਵੋ। ਤਾਨੇ ਮਿਹਣੇ ਸਾਡੀ ਜ਼ਿੰਦਗੀ ਦੇ ਵਿੱਚ ਸਾਡੇ ਸੰਘਰਸ਼ ਨੂੰ ਚਾਰ ਚੰਨ ਲਾਉਂਦੇ ਹਨ। ਜਦੋਂ ਅਸੀਂ ਆਪਣੇ ਅੰਦਰ ਅਬਜ਼ਰਵ ਕਰਨਾ ਸਿੱਖ ਲੈਂਦੇ ਹਾਂ ਲੋਕਾਂ ਦੇ ਤਾਨੇ ਮਿਹਣਿਆਂ ਨੂੰ, ਗੱਲਾਂ ਨੂੰ, ਤਦ ਉਹ ਸਾਡੀ ਜ਼ਿੰਦਗੀ ਦਾ ਹਿੱਸਾ ਬਣ ਜਾਂਦੇ ਹਨ, ਸਾਡੀ ਜ਼ਿੰਦਗੀ ਦੀ ਊਰਜਾ ਬਣ ਜਾਂਦੇ ਹਨ, ਸ਼ਕਤੀ ਬਣ ਜਾਂਦੇ ਹਨ। ਜਦੋਂ ਅਸੀਂ ਕੰਨਾਂ ਵਿੱਚ ਕੌੜਾ ਤੇਲ ਪਾ ਕੇ ਉਹਨਾਂ ਤਾਨਿਆਂ ਮਿਹਣਿਆਂ ਨੂੰ ਸਹਿੰਦਿਆਂ ਹੋਇਆਂ ਅੱਗੇ ਵਧਦੇ ਹਾਂ, ਤਾਂ ਸਾਡੀ ਮਿਹਨਤ, ਸਾਡਾ ਸੰਘਰਸ਼ ਰੰਗ ਲਿਆਉਣਾ ਸ਼ੁਰੂ ਕਰ ਦਿੰਦਾ ਹੈ। ਜਿੰਨੇ ਜ਼ਿਆਦਾ ਲੋਕ ਤੁਹਾਡੇ ਨਾਲ ਖਹਿਬਾਜ਼ੀ ਰੱਖਣਗੇ, ਤਾਨੇ ਮਿਹਣੇ ਤੁਹਾਨੂੰ ਦੇਣਗੇ, ਤੁਹਾਡੇ ਨਾਲ ਸਾੜਾ ਰੱਖਣਗੇ, ਓਨੀ ਜ਼ਿਆਦਾ ਤੁਹਾਡੀ ਤਰੱਕੀ ਤੇਜ਼ੀ ਨਾਲ ਹੋਵੇਗੀ। ਇਹ ਸਾਡੀ ਅਧਿਆਤਮਿਕਤਾ ਵੀ ਕਹਿੰਦੀ ਹੈ, ਸਾਡੇ ਧਰਮ ਗ੍ਰੰਥ ਵੀ ਕਹਿੰਦੇ ਹਨ, ਸਾਡੇ ਪੁਰਾਤਨ ਰਿਸ਼ੀ ਮੁਨੀ ਵੀ ਕਹਿੰਦੇ ਹਨ, ਸਾਡੇ ਪੈਗੰਬਰ ਵੀ ਕਹਿੰਦੇ ਹਨ। ਜਿਹੜਾ ਇਨਸਾਨ ਲੋਕਾਂ ਦੇ ਤਾਨੇ ਮਿਹਣਿਆਂ ਦੀ ਪਰਵਾਹ ਨਹੀਂ ਕਰਦਾ, ਆਪਣੀ ਜ਼ਿੰਦਗੀ ਨੂੰ ਬਿੰਦਾਸ, ਚਿੰਤਾ ਮੁਕਤ ਹੋ ਕੇ ਜਿਉਂਦਾ ਹੈ, ਆਪਣੇ ਕੰਮ ਨਾਲ ਕੰਮ ਰੱਖਦਾ ਹੈ, ਆਪਣੀ ਮਿਹਨਤ ਦੇ ਉੱਤੇ ਧਿਆਨ ਲਗਾਉਂਦਾ ਹੈ, ਆਪਣੇ ਉੱਤੇ ਕਨਸੈਂਟਰੇਟ ਕਰਦਾ ਹੈ, ਉਹ ਇਨਸਾਨ ਇੱਕ ਨਾ ਇੱਕ ਦਿਨ ਕਾਮਯਾਬੀ ਦੀਆਂ ਬੁਲੰਦੀਆਂ ਨੂੰ ਛੂੰਹਦਾ ਹੈ। ਅਕਸਰ ਹੀ ਮੈਂ ਉਹ ਲੋਕ ਕਾਮਯਾਬ ਹੁੰਦੇ ਵੇਖੇ ਹਨ ਜਿਨ੍ਹਾਂ ਨੂੰ ਬਹੁਤ ਜ਼ਿਆਦਾ ਸਮਾਜ ਨੇ ਭੰਡਿਆ ਹੁੰਦਾ ਹੈ ਤੇ ਨਕਾਰਿਆ ਹੁੰਦਾ ਹੈ।
ਨਿਕਾਰੇ ਹੋਏ ਲੋਕ, ਭੰਡੇ ਹੋਏ ਲੋਕਾਂ ਨੂੰ ਹੀ ਅਕਸਰ ਤਰੱਕੀਆਂ ਮਿਲਦੀਆਂ ਵੇਖੀਆਂ ਹਨ। ਤੁਹਾਡੀ ਜ਼ਿੰਦਗੀ ਦੇ ਵਿੱਚ ਜੇਕਰ ਕਿਸੇ ਇਨਸਾਨ ਨੇ ਤੁਹਾਨੂੰ ਭੰਡਿਆ ਨਹੀਂ, ਤੁਹਾਡੀ ਆਲੋਚਨਾ ਨਹੀਂ ਕੀਤੀ, ਤਾਂ ਤੁਸੀਂ ਜ਼ਿੰਦਗੀ ਵਿੱਚ ਕੁਝ ਨਹੀਂ ਕੀਤਾ। ਆਲੋਚਨਾ ਸਦਾ ਉਸੇ ਇਨਸਾਨ ਦੀ ਹੁੰਦੀ ਹੈ ਜੋ ਸੰਘਰਸ਼ੀ ਹੁੰਦਾ ਹੈ, ਜਿਸ ਨੇ ਜ਼ਿੰਦਗੀ ਵਿੱਚ ਕੁਝ ਕਰਨਾ ਹੁੰਦਾ ਹੈ। ਨਹੀਂ ਤਾਂ ਵਿਹਲੇ ਬੈਠ ਕੇ ਰੋਟੀਆਂ ਤੋੜਨ ਵਾਲਿਆਂ ਦੀ ਆਲੋਚਨਾ ਕੋਈ ਨਹੀਂ ਕਰਦਾ, ਅੰਦਰ ਵੜ ਕੇ ਰੋਟੀਆਂ ਤੋੜਨ ਵਾਲਿਆਂ ਦੀ ਆਲੋਚਨਾ ਨਹੀਂ ਕਰਦਾ। ਤੁਹਾਡਾ ਗਿਆਨ ਤੁਹਾਨੂੰ ਸਿਖਰਾਂ ਤੇ ਬਿਠਾਉਂਦਾ ਹੈ। ਜਿੰਨਾ ਤੁਹਾਡਾ ਗਿਆਨ ਗਹਿਰਾ ਹੁੰਦਾ ਜਾਵੇਗਾ, ਓਨੀ ਹੀ ਤੁਹਾਡੀ ਮਾਨਸਿਕ ਅਵਸਥਾ ਉੱਚੀ ਹੁੰਦੀ ਜਾਵੇਗੀ। ਤੁਸੀਂ ਲੋਕਾਂ ਦੀਆਂ, ਸਮਾਜ ਦੀਆਂ ਗੱਲਾਂ ਦਾ ਰਿਪਲਾਈ ਕਰਨਾ ਬੰਦ ਕਰ ਦੇਵੋਗੇ, ਰਿਐਕਟ ਕਰਨਾ ਬੰਦ ਕਰ ਦੇਵੋਗੇ। ਗਿਆਨ ਗਹਿਰਾ ਹੋਵੇਗਾ, ਧਿਆਨ ਗਹਿਰਾ ਹੋਵੇਗਾ, ਤੁਹਾਡੇ ਮਨ ਦੇ ਉੱਤੇ, ਮਨ ਦੀ ਅਵਸਥਾ ਦੇ ਉੱਤੇ ਸਮਾਜ ਦੀਆਂ ਬੁਰਾਈਆਂ, ਸਮਾਜ ਦੀਆਂ ਗੱਲਾਂ, ਲੋਕਾਂ ਦੇ ਮਿਹਣੇ ਤਾਨਿਆਂ ਦਾ ਫਰਕ ਪੈਣੋਂ ਹਟ ਜਾਵੇਗਾ। ਤੁਸੀਂ ਸੰਜੀਦਗੀ ਦੇ ਨਾਲ ਜ਼ਿੰਦਗੀ ਦਾ ਨਿਰਵਾਹ ਕਰਨਾ ਸਿੱਖ ਲਵੋਗੇ। ਜਿਸ ਦਿਨ ਤੁਸੀਂ ਇਹਨਾਂ ਕਿਰਿਆਵਾਂ ਨੂੰ ਸਮਝ ਲਿਆ, ਤਾਨੇ ਮਿਹਣਿਆਂ ਦੀ ਸ਼ਕਤੀ ਨੂੰ ਸਮਝ ਲਿਆ, ਉਸੇ ਦਿਨ ਤੁਸੀਂ ਲੋਕਾਂ ਦੀਆਂ ਗੱਲਾਂ ਦਾ ਜਵਾਬ ਦੇਣਾ ਬੰਦ ਕਰ ਦੇਵੋਗੇ। ਆਪਣੇ ਕੰਮ ਨਾਲ ਕੰਮ ਰੱਖਣਾ ਸਿੱਖ ਲਵੋ। ਜ਼ਿੰਦਗੀ ਦੇ ਵਿੱਚ ਅੱਗੇ ਵਧਣਾ ਤਾਂ ਸੰਘਰਸ਼ ਦੇ ਰਾਹ ਉੱਤੇ ਤੁਰਦਿਆਂ ਹੋਇਆਂ ਕਿਸੇ ਦੀ ਪਰਵਾਹ ਨਾ ਕਰੋ। ਆਪਣੇ ਕਰਮ ਦੇ ਉੱਤੇ, ਆਪਣੀ ਮਿਹਨਤ ਦੇ ਉੱਤੇ ਭਰੋਸਾ ਰੱਖੋ ਤੇ ਖੁਦ ਤੇ ਭਰੋਸਾ ਰੱਖੋ। ਜੇਕਰ ਤੁਸੀਂ ਰੁਕ ਕੇ ਲੋਕਾਂ ਦੀਆਂ ਕਹੀਆਂ ਹੋਈਆਂ ਗੱਲਾਂ ਦਾ ਜਵਾਬ ਦੇਣਾ ਸ਼ੁਰੂ ਕਰ ਦਿੱਤਾ, ਜਿਸ ਦਿਨ ਤੁਸੀਂ ਰੁਕ ਕੇ ਲੋਕਾਂ ਦੀਆਂ ਕਹੀਆਂ ਹੋਈਆਂ ਗੱਲਾਂ ਦੇ ਉੱਤੇ ਰਿਐਕਟ ਕਰਨਾ ਸ਼ੁਰੂ ਕਰ ਦਿੱਤਾ, ਜਿਸ ਦਿਨ ਤੁਸੀਂ ਰੁਕ ਕੇ ਲੋਕਾਂ ਦੀਆਂ ਗੱਲਾਂ ਉੱਤੇ ਵਿਚਾਰ ਕਰਨਾ ਸ਼ੁਰੂ ਕਰ ਦਿੱਤਾ, ਫਲਾਣੇ ਨੇ ਮੈਨੂੰ ਆਹ ਗੱਲ ਕਹੀ ਤੇ ਢਿੰਕਲੇ ਨੇ ਮੈਨੂੰ ਇਹ ਗੱਲ ਕਹੀ, ਤਾਂ ਮੈਂ ਤੁਹਾਨੂੰ ਕਹਿਣਾ ਤੁਹਾਡੀ ਜ਼ਿੰਦਗੀ ਦੇ ਵਿੱਚ ਤਰੱਕੀ ਆਉਂਦੀ ਆਉਂਦੀ ਰੁਕ ਜਾਵੇਗੀ। ਤੁਹਾਨੂੰ ਕਦੇ ਵੀ ਤਰੱਕੀ ਪ੍ਰਾਪਤ ਨਹੀਂ ਹੋਵੇਗੀ। ਤੁਸੀਂ ਸੰਘਰਸ਼ ਦੇ ਵਿੱਚ ਜਿੱਤਾਂ ਨੂੰ ਹਾਸਲ ਨਹੀਂ ਕਰ ਪਾਓਗੇ, ਕਿਉਂਕਿ ਤੁਹਾਡਾ ਧਿਆਨ ਬਦਲ ਜਾਵੇਗਾ। ਜੇਕਰ ਤੁਹਾਡਾ ਧਿਆਨ ਲੋਕਾਂ ਦੀਆਂ ਗੱਲਾਂ ਉੱਤੇ ਹੈ, ਲੋਕ ਕੀ ਕਹਿੰਦੇ ਹਨ, ਤੁਹਾਡੇ ਬਾਰੇ ਕਿਸ ਤਰ੍ਹਾਂ ਦੀਆਂ ਭਾਵਨਾਵਾਂ ਲੋਕਾਂ ਦੇ ਦਿਲਾਂ ਵਿੱਚ ਹੈ, ਲੋਕ ਕਿਸ ਤਰ੍ਹਾਂ ਦੀ ਸੋਚ ਤੁਹਾਡੇ ਲਈ ਰੱਖਦੇ ਹਨ, ਜੇਕਰ ਤੁਸੀਂ ਇਸ ਤਰ੍ਹਾਂ ਦੀਆਂ ਗੱਲਾਂ ਦੇ ਵਿੱਚ ਆਪਣੇ ਆਪ ਨੂੰ ਉਲਝਾ ਲਿਆ ਤਾਂ ਤੁਸੀਂ ਕਦੇ ਵੀ ਗਿਆਨ ਨੂੰ ਹਾਸਲ ਨਹੀਂ ਕਰ ਪਾਓਗੇ, ਕਦੇ ਵੀ ਤੁਸੀਂ ਤਰੱਕੀ ਨੂੰ ਹਾਸਲ ਨਹੀਂ ਕਰ ਪਾਓਗੇ। ਤਾਨੇ ਮਿਹਣੇ ਸਾਡੀ ਜ਼ਿੰਦਗੀ ਦੀ ਇੱਕ ਖੁਰਾਕ ਹੈ ਜੋ ਸਾਨੂੰ ਤਰੱਕੀ ਦਿੰਦੇ ਹਨ। ਕਦੇ ਵੀ ਤਾਨੇ ਮਿਹਣਿਆਂ ਦੀ ਪਰਵਾਹ ਨਾ ਕਰੋ। ਆਪਣੀ ਜ਼ਿੰਦਗੀ ਨੂੰ ਬਿੰਦਾਸ ਹੋ ਕੇ ਜੀਵੋ ਤੇ ਆਪਣੀ ਸ਼ਰਤਾਂ ਤੇ ਜੀਵੋ। ਕਿਸੇ ਦੇ ਕਹਿਣ ਦੇ ਮੁਤਾਬਕ ਕਦੇ ਵੀ ਆਪਣੀ ਜ਼ਿੰਦਗੀ ਨੂੰ ਨਾ ਜੀਵੋ। ਕਿਸੇ ਦੇ ਕਹਿਣ ਦੇ ਮੁਤਾਬਕ ਕਦੇ ਵੀ ਆਪਣੀ ਜ਼ਿੰਦਗੀ ਜਿਉਣੀ ਨਾ ਛੱਡੋ। ਆਪਣੀ ਜ਼ਿੰਦਗੀ ਜਿਉਣ ਦੇ ਤਰੀਕੇ ਨੂੰ ਨਾ ਬਦਲੋ। ਜਿਸ ਤਰ੍ਹਾਂ ਦੇ ਤੁਸੀਂ ਹੋ ਉਸੇ ਤਰ੍ਹਾਂ ਦੇ ਰਹੋ। ਕਦੇ ਵੀ ਕਿਸੇ ਦੀ ਕਾਪੀ ਨਾ ਕਰੋ, ਕਦੇ ਵੀ ਕਿਸੇ ਦੀ ਨਕਲ ਨਾ ਕਰੋ। ਨਕਲ ਕਰੋਗੇ, ਕਾਪੀ ਕਰੋਗੇ ਤਾਂ ਤੁਸੀਂ ਆਪਣੇ ਅਸਲ ਵਜੂਦ ਨੂੰ ਗਵਾ ਲਵੋਗੇ, ਆਪਣੀ ਅਸਲੀਅਤ ਨੂੰ ਗਵਾ ਲਵੋਗੇ, ਆਪਣੇ ਅਸਲ ਗੁਣ ਨੂੰ ਗਵਾ ਲਵੋਗੇ।
ਜਿਸ ਦਿਨ ਅਸੀਂ ਲੋਕਾਂ ਦੀ ਪਰਵਾਹ ਕਰਦੇ ਹਾਂ, ਫਿਰ ਕਾਪੀ ਕਰਨ ਦੀ ਕੋਸ਼ਿਸ਼ ਕਰਦੇ ਹਾਂ, ਨਕਲ ਕਰਨ ਦੀ ਕੋਸ਼ਿਸ਼ ਕਰਦੇ ਹਾਂ, ਉਸ ਦਿਨ ਇਨਸਾਨ ਆਪਣੇ ਅਸਲ ਵਜੂਦ ਨੂੰ, ਆਪਣੀ ਅਸਲੀਅਤ ਨੂੰ ਗਵਾ ਦਿੰਦਾ ਹੈ। ਉਸ ਦਿਨ ਇਨਸਾਨ ਆਪਣੇ ਅਸਲ ਸੱਚ ਨੂੰ ਗਵਾ ਦਿੰਦਾ ਹੈ, ਆਪਣੀ ਅਸਲ ਪਹਿਚਾਣ ਨੂੰ ਗਵਾ ਦਿੰਦਾ ਹੈ। ਸੋ ਤਾਨੇ ਮਿਹਣਿਆਂ ਦੀ ਸ਼ਕਤੀ ਨੂੰ ਸਮਝਣਾ ਤੇ ਜਾਣਨਾ ਤੇ ਆਪਣੇ ਮਨ ਨੂੰ ਸ਼ਾਂਤ ਰੱਖੋ, ਆਪਣੀ ਈਗੋ ਨੂੰ ਸ਼ਾਂਤ ਰੱਖੋ, ਆਪਣੇ ਹੰਕਾਰ ਨੂੰ ਸ਼ਾਂਤ ਰੱਖੋ, ਆਪਣੇ ਮਨ ਦੇ ਜੋ ਪੱਧਰ ਹੈ ਇਸ ਨੂੰ ਇੱਥੋਂ ਤੋਂ ਹੇਠਾਂ ਲਿਆਓ। ਕਹਿਣ ਤੋਂ ਭਾਵ ਮਨ ਦੇ ਵਿੱਚ ਨਿਮਰਤਾ ਲਿਆਓ, ਸਾਦਗੀ ਲਿਆਓ, ਹੰਕਾਰ ਤੋਂ ਰਹਿਤ ਹੋ ਜਾਓ, ਤਾਂ ਤੁਹਾਡੀ ਜ਼ਿੰਦਗੀ ਦੇ ਵਿੱਚ ਕਾਮਯਾਬ ਹੋਣ ਤੋਂ ਤੁਹਾਨੂੰ ਕੋਈ ਨਹੀਂ ਰੋਕ ਸਕਦਾ। ਕੋਈ ਵੀ ਇਨਸਾਨ ਤੁਹਾਡੀ ਜ਼ਿੰਦਗੀ ਦੇ ਵਿੱਚ ਕਦੇ ਅੜਚਨ ਪੈਦਾ ਨਹੀਂ ਕਰ ਸਕਦਾ, ਜਿੰਨਾ ਚਿਰ ਤੁਸੀਂ ਖੁਦ ਅੜਚਨ ਪੈਦਾ ਨਹੀਂ ਕਰਦੇ। ਤੁਹਾਡੀ ਜ਼ਿੰਦਗੀ ਦੇ ਵਿੱਚ, ਤੁਹਾਡੇ ਕੰਮਾਂ ਕਾਰਾਂ ਦੇ ਵਿੱਚ ਅੜਚਨ ਉਦੋਂ ਆਵੇਗੀ ਜਦੋਂ ਤੁਹਾਡਾ ਧਿਆਨ ਤੁਹਾਡੇ ਕੰਮਕਾਰ ਤੋਂ ਹਟ ਕੇ ਲੋਕਾਂ ਦੇ ਵਿੱਚ, ਹੋਰ ਗੱਲਾਂ ਦੇ ਵਿੱਚ ਚਲਾ ਜਾਵੇਗਾ। ਆਪਣੇ ਧਿਆਨ ਨੂੰ ਆਪਣੇ ਕੰਮ ਦੇ ਉੱਤੇ ਲਗਾਓ, ਆਪਣੇ ਧਿਆਨ ਨੂੰ ਆਪਣੇ ਕਰਮ ਦੇ ਉੱਤੇ ਲਗਾਓ, ਲੋਕਾਂ ਦੀ ਪਰਵਾਹ ਕਰਨੀ ਛੱਡ ਦਿਓ। ਲੋਕ ਬਹੁਤ ਕੁਝ ਕਹਿੰਦੇ, ਕਹਿੰਦੇ ਆਏ ਤੇ ਕਹਿੰਦੇ ਰਹਿਣਗੇ। ਇਹ ਸਮਾਜ ਦਾ ਇੱਕ ਤਾਣਾ ਬਾਣਾ, ਇਸ ਤਾਣੇ ਬਾਣੇ ਵਿੱਚ ਆਪਣੇ ਆਪ ਨੂੰ ਨਾ ਉਲਝਾਓ। ਆਪਣੀ ਸਾਦਗੀ ਦੇ ਵਿੱਚ, ਆਪਣੀ ਨਿਮਰਤਾ ਦੇ ਵਿੱਚ, ਆਪਣੇ ਗਿਆਨ ਦੇ ਨਾਲ ਅੱਗੇ ਵਧੋ, ਤਾਂ ਤੁਹਾਡੀ ਜ਼ਿੰਦਗੀ ਤੁਹਾਨੂੰ ਰਾਹ ਦੇਵੇਗੀ ਹੀ ਦੇਵੇਗੀ, ਤੁਹਾਡੀ ਜ਼ਿੰਦਗੀ ਤੁਹਾਨੂੰ ਅੱਗੇ ਲੈ ਕੇ ਹੀ ਜਾਵੇਗੀ। ਪਰ ਉਸ ਤੋਂ ਪਹਿਲਾਂ ਸ਼ਰਤਾਂ ਇਹੀ ਹਨ, ਸਮਾਜ ਦੀ ਪਰਵਾਹ ਨਹੀਂ ਕਰਨੀ, ਲੋਕਾਂ ਦੇ ਤਾਨੇ ਮਿਹਣਿਆਂ ਦੀ ਪਰਵਾਹ ਨਹੀਂ ਕਰਨੀ, ਕਿਸੇ ਦਾ ਜਵਾਬ ਨਹੀਂ ਦੇਣਾ, ਕਿਸੇ ਦਾ ਮਾੜਾ ਨਹੀਂ ਕਰਨਾ, ਕਿਸੇ ਨੂੰ ਮਾੜਾ ਨਹੀਂ ਬੋਲਣਾ, ਕਿਸੇ ਨੂੰ ਭੱਦਾ ਨਹੀਂ ਬੋਲਣਾ, ਅੱਗੇ ਵਧਣਾ, ਆਪਣੇ ਕਰਮ ਤੇ ਧਿਆਨ ਦਿਓ, ਆਪਣੇ ਹੁਨਰ ਤੇ ਧਿਆਨ ਦਿਓ, ਜ਼ਿੰਦਗੀ ਤੁਹਾਨੂੰ ਤਰੱਕੀਆਂ ਦੇਵੇਗੀ, ਖੁਸ਼ਹਾਲੀ ਦੇਵੇਗੀ। ਸੋ ਅੱਜ ਦੇ ਲਈ ਇੰਨਾ ਹੀ, ਮਿਲਦੇ ਹਾਂ ਫੇਰ ਕਿਸੇ ਨਵੇਂ ਵਿਸ਼ੇ, ਨਵੀਂ ਵੀਡੀਓ ਦੇ ਨਾਲ। ਸਾਡੇ ਨਾਲ ਬਣੇ ਰਹੋ, ਧੰਨਵਾਦ।